ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਪ੍ਰਣਵ ਮੁੰਜਾਲ। ਤੁਸੀਂ ਇਸ ਟਾਈਮ ਦੇਖ ਰਹੇ ਹੋ JANNAT TV ਜਲਾਲਾਬਾਦ ਤੋਂ ਲਾਈਵ ਤਸਵੀਰਾਂ, ਜੋ ਕਿ ਇੱਕ ਗੱਡੀ ਬੇਕਾਬੂ ਹੋ ਕੇ ਡ੍ਰੀਮ ਵਿਲਾ ਦੇ ਨਹਿਰ ਦੇ ਕੁ- ਵਿੱਚ ਜਾ ਕੇ ਡਿੱਗੀ ਹੈ। ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ ਲਾਈਵ ਤਸਵੀਰਾਂ। ਦੱਸਿਆ ਜਾ ਰਿਹਾ ਕਿ ਜੋ ਕਾਰ ਡਰਾਈਵ ਕਰ ਰਹੇ ਸੀ ਉਹ ਪਿੰਡ ਖੁੰਡਵਾਲਾ ਤੋਂ ਸਨ, ਜਿਨ੍ਹਾਂ ਨੂੰ ਕਿ ਹਸਪੀਟਲ ਵਿੱਚ ਲੋਕਾਂ ਵੱਲੋਂ ਐਡਮਿਟ ਕਰਵਾਇਆ ਗਿਆ ਹੈ। ਜੋ ਕਿ ਸ਼ਖਸ ਇਸ ਟਾਈਮ ਇੱਥੇ ਜਿਸ ਜਦੋਂ ਹਾਦਸਾ ਹੋਇਆ ਹਾਜ਼ਰ ਸਨ, ਉਹਨਾਂ ਨੇ ਦੱਸਿਆ ਕਿ ਜੋ ਦੋ ਨੌਜਵਾਨ ਸਨ ਉਹ ਕੀ ਕਹਿੰਦੇ ਆ ਸੋਲਾਂ ਤੋਂ ਸਤਾਰਾਂ ਸਾਲ ਦੀ ਏਜ ਉਹਨਾਂ ਦੀ ਦੱਸੀ ਜਾ ਰਹੀ ਹੈ। ਹਾਦਸਾ ਅਨਕੰਟਰੋਲ ਹੋ ਕੇ ਗੱਡੀ ਸਿੱਧਾ ਨਹਿਰ ਦੇ ਪੁਲੀ ਦੇ ਵਿੱਚ ਜਾ ਕੇ ਡਿੱਗੀ। ਤੁਸੀਂ ਦੇਖ ਰਹੇ ਹੋ ਜੋ ਕਿ ਇਹ ਫਲਾਈਓਵਰ ਜਲਾਲਾਬਾਦ ਤੋਂ ਮੁਕਤਸਰ ਸਾਈਡ ਆਂਦਾ ਹੈ, ਜੋ ਕਿ ਤੁਹਾਨੂੰ ਹਾਦਸਾ ਦਿਖਾ ਰਹੇ ਹਾਂ। ਕੀ ਨਾਮ ਹੈ ਤੁਹਾਡਾ ਤੇ ਜਿਹੜਾ ਇਹ ਹਾਦਸਾ ਹੋਇਆ ਹੈ?
ਮੇਰਾ ਨਾਮ ਰਾਜਿੰਦਰ ਸਿੰਘ ਹੈ ਔਰ ਮੈਂ ਜਦੋਂ ਹਾਦਸਾ ਹੋਇਆ, ਮੈਂ ਤੇ ਸਾਹਮਣੇ ਖੜਾ ਵਾ, ਇੱਥੇ ਵਾਟਰ ਕੂਲਰ ਤੋਂ ਪਾਣੀ ਪੀ ਰਿਹਾ ਸੀ। ਗੱਡੀ ਓਵਰ ਸਪੀਡ ਸੀ ਤਾਂ ਸਾਹਮਣੇ ਮੋਟਰਸਾਈਕਲ ਆਇਆ ਤਾਂ ਗੱਡੀ ਦੀ ਉਹਨਾਂ ਨੇ ਬ੍ਰੇਕ ਮਾਰੀ। ਜਦੋਂ ਗੱਡੀ ਦੀ ਬ੍ਰੇਕ ਮਾਰੀ ਤਾਂ ਗੱਡੀ ਆਊਟ ਆਫ ਕੰਟਰੋਲ ਹੋ ਗਈ। ਆਊਟ ਆਫ ਕੰਟਰੋਲ ਹੋਣ ਕਰਕੇ ਗੱਡੀ ਮਤਲਬ ਸਿੱਧੀ ਆ ਨਹਿਰ 'ਚ ਆ ਕੇ ਡਿੱਗੀ। ਅੱਗੇ ਪੋਲ ਹੈਗਾ ਸੀ, ਪੋਲ ਨੂੰ ਤੋੜਦੀ ਹੋਈ ਗੱਡੀ ਨਹਿਰ 'ਚ ਆ ਕੇ ਡਿੱਗੀ ਹੈ।
ਸੱਟਾਂ ਤੋਂ ਬਚਾ ਰਿਹਾ ਬੰਦੇ?
ਜਿਹੜੇ ਕਿ ਬੰਦੇ ਵਿੱਚ ਹੈਗੇ ਸੀ ਉਹਨਾਂ ਦਾ ਬਚਾ ਰਿਹਾ ਜੀ?
ਹਾਂ, ਦੋਨੋਂ ਹੈਗੇ ਸੀ। ਇੱਕ ਏਅਰ ਬੈਗ ਖੁੱਲਣ ਕਰਕੇ ਮਤਲਬ ਬਚਾਅ ਹੋ ਗਿਆ ਔਰ ਇੱਕ ਜਣੇ ਤੇ ਥੋੜੀ ਜਿਹੀ ਤੇ ਹੱਥ ਹੱਥ ਤੇ ਝਰੀਟ ਆਈ ਹੈ ਬਾਂਹ ਤੇ।
ਉਹਨਾਂ ਦੇ ਬਚਾਅ
ਬਾਕੀ ਦੂਸਰਾ ਜਿਹੜਾ ਡਰਾਈਵ ਕਰ ਰਿਹਾ ਸੀ, ਉਹ ਹੈਗਾ ਸੀ ਮੁੰਡਾ ਸੋਲਾਂ ਸਤਾਰਾਂ ਸਾਲ ਦਾ, ਮਤਲਬ ਉਹ ਸਹੀ ਸਲਾਮਤ ਬਾਹਰ ਨਿਕਲ ਆਇਆ ਸੀ।
ਅੱਛਾ, ਕਿੰਨੇ ਸ਼ਖਸ ਸੀ ਇਹਨਾਂ ਵਿੱਚ?
ਦੋ ਜਣੇ ਹੈਗੇ ਸੀ, ਇੱਕ ਹੈਗਾ ਸੀ ਸੋਲਾਂ ਸਤਾਰਾਂ ਸਾਲ ਦੀ ਏਜ ਦਾ ਜਿਹੜਾ ਡਰਾਈਵ ਕਰ ਰਿਹਾ ਸੀ, ਦੂਸਰਾ ਜਿਹੜਾ ਸੀ ਉਹ ਪੰਦਰਾਂ ਸੋਲਾਂ ਸਾਲ ਦੇ ਸਮਥਿੰਗ।
ਅੱਛਾ ਜੀ। ਤੇ ਮਤਲਬ ਉਹਨਾਂ ਦੇ ਕੀ ਕਹਿੰਦੇ ਨੇ ਮਗਰ ਕੋਈ ਵਾਰਸ ਵਗੈਰਾ ਆਏ ਨੇ ਜਾਂ ਕੁਝ?
ਨਹੀਂ, ਹਾਲ ਦੀ ਘੜੀ ਤਾਂ ਕੋਈ ਨਹੀਂ ਦਿਸਿਆ। ਜੇ ਕੋਈ ਹੁੰਦਾ ਤਾਂ ਕੋਈ ਗੱਲਬਾਤ ਕਰਦਾ, ਪਰ ਨਹੀਂ, ਕੋਈ ਨਹੀਂ ਦਿਸਿਆ ਕੋਈ ਵਾਰਸ। ਇੱਥੋਂ ਨਿਕਾਲਿਆ ਗੱਡੀ ਚੋਂ, ਜਦੋਂ ਨਿਕਲੇ ਤਾਂ ਕਹਿੰਦੇ ਸਰਵਿਸ ਸਟੇਸ਼ਨ ਤੋਂ ਪਾਣੀ ਵਗੈਰਾ ਪਿਲਾਣੇ, ਤਾਂ ਬਾਅਦ ਚ ਪਤਾ ਲੱਗਿਆ ਕਿ ਉਹਨਾਂ ਨੂੰ ਹਸਪੀਟਲ ਲੈ ਗਏ ਇੱਕ ਵਾਰ ਫਸਟ ਏਡ ਵਗੈਰਾ ਦਵਾਉਣ ਵਾਸਤੇ।
ਭਾਜੀ, ਇਹ ਸ਼ਹਿਰ ਤੋਂ ਸੀ ਜਾਂ ਕਿਸੇ ਪਿੰਡ ਵਗੈਰਾ?
ਕੁਝ ਇਹਦੇ ਬਾਰੇ ਹਾਲੇ ਕੁਝ ਨਹੀਂ ਕਿਹਾ ਸਕਦੇ, ਕਿਉਂਕਿ ਐਡਰੈਸ ਵਗੈਰਾ ਤਾਂ ਆਪਾਂ ਨਾ ਹੀ ਉਹ ਆਪਣੇ ਕੋਲ ਰੁਕੇ, ਨਾ ਹੀ ਆਪਾਂ ਉਹਨਾਂ ਕੋਲ ਕੁਝ ਪੁੱਛ ਸਕੇ। ਠੀਕ ਹੈ, ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋ।